ਚਾਹੇ ਗਲਾਸ ਉਹਦੇ ਨਾਲ ਪਿਆਰੀ ਵੀ ਸਬਜ਼ੀ।
ਜਿੰਨਾ ਵੀ ਪੀ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਮੋਰਚੇ ਦੇ ਵਿੱਚ ਮਰਨ ਵਰਤ 'ਤੇ ਬੈਠੇ ਨੇ, ਅੱਜ ਉਹਨਾਂ ਨੂੰ ਹੋ ਗਿਆ ਤਰਤਾਲੀਵਾਂ ਦਿਨ। ਜਿਨ੍ਹਾਂ ਨੂੰ ਨਹੀਂ ਵੀ ਸਮਝ ਆਉਂਦੀ ਫੋਰਟੀ ਥ੍ਰੀ, ਠੀਕ ਹੈ ਮੇਰਾ ਵੀਰ, ਵੱਧ ਤੋਂ ਵੱਧ ਲਾਇਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ। ਜਗਜੀਤ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਕ੍ਰਿਟੀਕਲ ਆ, ਠੀਕ ਹੈ ਜੀ। ਹੱਥ ਜੋੜ ਕੇ ਬੇਨਤੀ ਹੈ ਮੇਰਾ ਵੀਰ, ਬਾਈ ਜਾਗਦੀਆਂ ਜ਼ਮੀਰਾਂ ਵਾਲਿਓ, ਬਾਈ ਤੁਹਾਨੂੰ ਜਾਗਦੀ ਜ਼ਮੀਰ ਮੇਰਾ ਵੀਰ, ਵੱਧ ਤੋਂ ਵੱਧ ਜਾਗਦੀਆਂ ਜ਼ਮੀਰਾਂ ਵਾਲੇ ਵੀਰ ਇੱਥੇ ਫੇਰ ਪਹੁੰਚੋ ਖਨੌਰੀ ਬਾਰਡਰ 'ਤੇ, ਲੋੜ ਆ ਵੀਰੇ ਤੁਹਾਡੀ। ਜੇ ਵੀਰੇ ਉਦੋਂ ਬਾਅਦ ਲੋਕ ਬਰਸੀਆਂ ਮਨਾਉਂਦੇ ਆ, ਕਿਤੇ ਕੁਛ ਕਰਦੇ ਆ, ਕਿਤੇ ਕੁਛ, ਉਹ ਚੀਜ਼ਾਂ 'ਤੇ ਫਿਰ ਫਿਰ ਵੀ ਨਾ ਆਇਓ ਜੇ ਨਹੀਂ ਆਉਣਾ ਹੁਣ, ਫਿਰ ਆਉਣ ਦਾ ਫਾਇਦਾ ਨਹੀਂ ਵੀਰੇ ਇੱਥੇ। ਜੇ ਹੁਣ ਨਹੀਂ ਆ ਸਕਦੇ ਫਿਰ ਤੁਹਾਡੀਆਂ ਜ਼ਮੀਰਾਂ ਫਿਰ ਤਾਂ ਉੱਥੇ ਮੰਨ ਲਓ ਜਦੋਂ ਬਰਸੀਆਂ 'ਤੇ ਜਾਂ ਭੋਗਾਂ 'ਤੇ ਆਉਂਦੇ ਹੋ, ਫਿਰ ਤਾਂ ਤੁਸੀਂ ਖਾਣ ਪੀਣ ਨੂੰ ਹੀ ਆਉਂਦੇ ਹੁੰਦੇ ਹੋ, ਤੁਸੀਂ ਕੋਈ ਬਰਸੀਆਂ 'ਤੇ ਨਹੀਂ ਆਉਂਦੇ ਬੰਦੇ 'ਤੇ। ਮੇਰਾ ਵੀਰ ਮੈਂ ਬਿੰਦੇ ਬਿੰਦੇ ਕਹਿ ਰਿਹਾ ਮੇਰਾ ਵੀਰ, ਵੱਧ ਤੋਂ ਵੱਧ ਵੱਧ ਤੋਂ ਵੱਧ ਇੱਥੇ ਖਨੌਰੀ 'ਤੇ ਪਹੁੰਚੋ। ਦੇਖੋ ਆਪਣੇ ਮੈਂ ਮੰਨਦਾ ਨਗਰ ਕੀਰਤਨ ਪਿੰਡਾਂ ਹਰ ਪਿੰਡ ਦੇ ਵਿੱਚ ਨਿਕਲ ਰਿਹਾ, ਆਏ ਸਾਲ ਨਗਰ ਕੀਰਤਨ ਹੁੰਦਾ ਵੀਰੇ। ਆਹ ਤੁਹਾਨੂੰ ਪਤਾ ਮੋਰਚਾ ਕਿੰਨੇ ਟਾਈਮਾਂ ਬਾਅਦ, ਕਿੰਨੇ ਸਮਿਆਂ ਬਾਅਦ ਚਲੋ ਲੱਗੇ ਆ। ਹੁਣ ਆਪਾਂ ਆਪਦੀਆਂ ਹੱਕਾਂ ਲਈ, ਆਪਦੇ ਹੱਕ ਲੈਣ ਲਈ ਆਪਣਾ ਮੋਰਚਾ ਲਾਇਆ। ਸਾਰਿਆਂ ਦਾ ਦਿਲ ਕਰਦਾ ਆਪਾਂ ਘਰਾਂ 'ਚ ਰਹੀਏ, ਕਿਹਦਾ ਦਿਲ ਕਰਦਾ ਆਪਾਂ ਸੜਕਾਂ 'ਤੇ ਬੈਠੀਏ। ਅੱਧੇ ਲੋਕ ਕਹਿੰਦੇ ਇਹ ਸੜਕਾਂ 'ਤੇ ਬੈਠੇ ਆ, ਇਹ ਵਿਹਲੇ ਆ। ਮੇਰਾ ਵੀਰ ਇਹ ਤੁਹਾਨੂੰ ਵਹਿਮ ਆ, ਤੁਸੀਂ ਇੱਥੇ ਜਿਹੜਾ ਕਹਿੰਦਾ ਸੜਕਾਂ 'ਤੇ ਬਹਿੰਦੇ ਆ ਜਾਂ ਅਸੀਂ ਕੋਠਿਆਂ 'ਤੇ ਕਣਕ ਬੀਜ ਲਾਂਗੇ, ਇੱਥੇ ਇੱਕ ਵਾਰ ਆ ਕੇ ਦੇਖੋ, ਆਹ ਠੰਡ ਦੇ ਸਮੇਂ ਦੇ ਵਿੱਚ ਇੱਥੇ ਆ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਹਾਂ ਇਹ ਸਹੀ ਆ ਕਿ ਗਲਤ ਆ। ਜਿਹੜੇ ਕਹਿੰਦੇ ਆ ਵਿਹਲੇ ਆ, ਇੱਥੇ ਆ ਕੇ ਦੇਖੋ, ਫਿਰ ਪਤਾ ਲੱਗੂ ਤੁਹਾਨੂੰ। ਬੈਠੇ ਤਾਂ ਤੁਸੀਂ ਗੱਲਾਂ ਹਰੇਕ ਮਾਰੀ ਜਾਂਦਾ, ਪੂਰੇ ਪੰਜਾਬ ਦੇ ਵਿੱਚ ਕੋਈ ਕੁਛ ਬੋਲਦਾ, ਕੋਈ ਕੁਛ। ਤੁਹਾਡੀ ਯਾਰ ਦੀਨ ਧਰਮ ਨਹੀਂ, ਕਿਸੇ ਦਾ ਕੋਈ ਧਰਮ ਹੀ ਨਹੀਂ, ਕਿਸੇ ਨੂੰ ਕੋਈ ਬੋਲਣ ਦੀ ਤਮੀਜ਼ ਨਹੀਂ ਯਾਰ। ਬਾਈ ਸਾਰੇ ਮਾੜਾ ਮੋਟਾ ਯਾਰ ਸੋਚੋ ਇਹ ਗੱਲਾਂ ਨੂੰ, ਆਪਾਂ ਵੱਧ ਚੜ੍ਹ ਕੇ ਖਨੌਰੀ ਬਾਰਡਰ 'ਤੇ ਪਹੁੰਚੋ, ਵੱਧ ਤੋਂ ਵੱਧ ਇੱਥੇ ਹੌਸਲਾ ਦਿਵਾਓ ਡੱਲੇਵਾਲ ਸਾਹਿਬ ਨੂੰ, ਭਈ ਅਸੀਂ ਆ ਗਏ, ਵੱਧ ਤੋਂ ਵੱਧ ਆਓ ਬਾਈ। ਆਪਣਾ ਉਹ ਜਰਨੈਲ ਬਹੁਤ ਵਧੀਆ ਅਤੇ ਬਹੁਤ ਨੇਕ ਜਰਨੈਲ ਆ, ਇੱਕ ਵਾਰ ਹੱਥ 'ਚੋਂ ਵੇਲਾ ਖੁੰਝਿਆ ਵਾਪਸ ਨਹੀਂ ਆਉਂਦਾ ਹੁੰਦਾ। ਬਿੰਦੇ ਬਿੰਦੇ ਤੁਹਾਨੂੰ ਲੋਕ ਵੀਡੀਓ ਪਾ ਪਾ ਜਾਗਰੂਕ ਕਰੀ ਜਾਂਦੇ ਆ, ਫੇਰ ਕਹਿ ਦਿੰਦੇ ਦੂਜੇ ਯੂਨੀਅਨ ਵਾਲੇ ਸਾਨੂੰ ਸੱਦਾ ਨਹੀਂ। ਸੱਦੇ ਨੂੰ ਕਿੱਥੇ ਵਿਆਹ ਯਾਰ। ਦੂਜੀਆਂ ਬਾਈ ਜਥੇਬੰਦੀਆਂ ਜੋ ਵੀ ਆ, ਚਲੋ ਆਪਣੇ ਲੀਡਰਾਂ ਨੂੰ ਸਾਈਡ 'ਤੇ ਕਰ ਦਿਓ ਉਹਨਾਂ ਨੂੰ, ਠੀਕ ਹੈ। ਆਪਾਂ ਇਨਸਾਨੀਅਤ ਤੌਰ 'ਤੇ ਮੇਰਾ ਵੀਰ ਇੱਥੇ ਪਹੁੰਚ ਸਕਦੇ ਹਾਂ। ਬਾਈ ਲੀਡਰਾਂ ਦੇ ਭੇਦਭਾਵ ਹੋਣਗੇ ਕੋਈ ਗੱਲਾਂ ਦੇ, ਇਹਨਾਂ ਨੂੰ ਛੱਡੋ ਪਰੇ ਯਾਰ। ਤੁਸੀਂ ਤਾਂ ਵੀਰ ਆ ਸਕਦੇ ਹੋ। ਲੀਡਰ ਇੱਕ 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 ਲੀਡਰ ਹੁੰਦਾ, ਇੱਕ ਲੀਡਰ ਜਿਹੜੇ ਇਹੋ ਜਿਹੇ ਲੀਡਰ ਉਹਨਾਂ ਨੂੰ ਛੱਡੋ, ਇਨਸਾਨੀਅਤ ਦੇ ਨਾਂ 'ਤੇ ਵੀਰ ਬਣ ਕੇ ਇੱਥੇ ਤਾਂ ਪਹੁੰਚ ਜਾਓ ਯਾਰ। ਛੋਟੀਆਂ ਫਸਲਾਂ ਨਸਲਾਂ ਦੀ ਲੜਾਈ ਹੈ ਯਾਰ ਬਾਈ, ਤੁਸੀਂ ਆਪਦੇ ਲਈ ਵੀ ਨਹੀਂ ਪਹੁੰਚ ਸਕਦੇ ਅੱਜ। ਤੁਹਾਨੂੰ ਬਾਈ ਵੀਡੀਓ ਪਾ ਪਾ ਲੋ ਬਾਈ ਪੂਰੇ ਵਰਲਡ ਦੇ ਉੱਤੇ ਵੀਡੀਓ ਪੈਂਦੀਆਂ ਤੁਹਾਨੂੰ ਬਾਈ ਬਣ ਕੇ ਇਹ ਚੀਜ਼ਾਂ ਦੇਖਦੀਆਂ ਯਾਰ। ਬਹੁਤ ਹੀ ਜ਼ਿਆਦਾ ਕ੍ਰਿਟੀਕਲ, ਕਹਿਣ ਦਾ ਮਤਲਬ ਬਹੁਤ ਜ਼ਿਆਦਾ ਨਾਜ਼ੁਕ ਮਤਲਬ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਆ ਯਾਰ। ਪਹੁੰਚੋ ਬਾਈ, ਸਰਕਾਰ ਨੂੰ ਹਿਲਾਓ, ਤੁਸੀਂ ਹਿਲਾ ਸਕਦੇ ਹੋ ਵੀਰੇ। ਤੁਸੀਂ ਵੱਧ ਤੋਂ ਵੱਧ ਆਓ ਇੱਥੇ, ਸਾ ਸਾਰਾ ਕੁਛ ਆ ਵੀਰੇ, ਪ੍ਰਬੰਧ ਸਾਰੇ ਚੀਜ਼ ਦਾ ਗਾ। ਜੋ ਵੀ ਖਾਣਾ ਲੰਗਰ ਦਾ ਸਭ ਇੱਥੇ ਲੰਗਰ ਹੈਗਾ ਮੇਰਾ ਵੀਰ। ਬਾਬੇ ਨਾਨਕ ਦਾ ਲੰਗਰ ਇਹ ਮੁੱਕਿਆ ਨਹੀਂ ਕਦੇ। ਉਹਨਾਂ ਦੇ ਪਰਮਾਤਮਾ ਦੀ ਕਿਰਪਾ ਤੇ ਬਾਬੇ ਨਾਨਕ ਦੇ ਲੰਗਰ 'ਚ ਕਦੇ ਘਾਟ ਨਹੀਂ ਹੁੰਦੀ। ਵੱਧ ਤੋਂ ਵੱਧ ਮੇਰਾ ਵੀਰ ਪਹੁੰਚੋ ਬਾਈ। ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ ਮੇਰਾ ਵੀਰ। ਇੱਕ ਸਰਕਾਰਾਂ ਨੂੰ ਆਪਾਂ ਜਵਾਬ ਦੇਣਾ ਵੀਰੇ, ਆ ਜਾਓ ਆ ਜਾਓ, ਬੇਨਤੀ ਹੈ ਤੁਹਾਡੇ ਕੋਲ, ਹੈਲਪ ਹੋ ਜੀ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।